ਜੀ ਜਿਹੜੇ ਪੋਪੁੱਤੀ ਸਵੇਰੇ ਆਪਣਾ ਨਸ਼ਾ ਸ਼ਰਾਬ ਪੀ ਲੈਣੀ ਜਿਹੜਾ ਛੋਟਾ ਮੁੰਡਾ ਸੀ ਇਹ ਵੀ ਦਰਦੂਰੂ ਪੀ ਜਾਂਦੇ ਉਮਰ ਕਿੰਨੀ ਛੋਟੇ ਭਰਾ ਵੀ ਹੈਗੀ ਸੀ ਕੀ ਤੋਂ ਬਰਤਬਤੀ ਦੇ ਸਾਲਾਂ ਉਹਨਾਂ ਵਾਈ ਨੇ ਸੋਨੇ ਵਿਆਹ ਹੋਈ ਉਹ ਵੀ ਜਿਹੜੀ ਇਹਨਾਂ ਦੇ ਘਰ ਵਾਲੀਆਂ ਉਹਨਾਂ ਵੀ ਬਹੁਤ ਪਰੇਸ਼ਾਨ ਕਰਦੇ ਸੀ ਉਹ ਵੀ ਆਪਣੇ ਬੱਚੇ ਲੈ ਕੇ ਆਪਣੇ ਤੇ ਕੇ ਬੈਠੀਆਂ ਨੇ ਉਹਨੇ ਇਸ ਕਾਲ ਕੋਲ ਨੜਾਈ ਕੇਸ ਦਰ ਇਸ ਇੱਕ ਬਰਾਡਟ ਜਿਹਾ ਇੱਕ ਇੰਜਰਲ ਬੜੇ ਕੋਲ ਸੀ ਕਿਹਾ ਅਦਰ ਨੋ ਰੱਤਾ ਕਰਨਾ ਚਾਹੁੰਦੇ ਆ ਬੱਤੀ ਦੇ ਵਿੱਚ ਪਰ ਨਾ ਸਾਨੂੰ ਅਵੇਲੇਬਲ ਨਹੀਂ ਪਿੰਡ ਪੁੰਨੀਆਂ ਦੇ ਵਿੱਚ ਨਾ ਇੱਕ ਭਰਾ ਨੇ ਭਰਾ ਨੂੰ ਮਾਰ ਦਿੱਤਾ ਹੈ ਦਲਵੀਰ ਸਿੰਘ ਦਾ ਦਲਵੀਰ ਸਿੰਘ ਭਰਾ ਨੇ ਆਪਣੇ ਜਗਜੀਵਨ ਭਰਾ ਨੂੰ ਉਹ ਸੰਭਣਾ ਨਾਲ ਕੋਹਟ ਕੁੱਟ ਕੇ ਮਾਰ ਦਿੱਤਾ ਤੇ ਆਪਣੇ ਬਜ਼ੁਰਗ ਨੂੰ ਜਖਮੀ ਕਰ ਦਿੱਤਾ ਪਾਰਗੜ ਸਿੰਘ ਪਰਗੜੀ ਰਾਤ ਉਰੇ ਕਿ ਲੜਾਈ ਹੋਈ ਆ ਕੌਣ ਨੇ ਤੇ ਕਿਹੜਾ ਕਿਹੜਾ ਪਰਿਵਾਰ ਮੈਂਬਰ ਜੇਜੀ ਆਸ ਵਿੱਚ ਹੀ ਪਰਿਵਾਰ ਆ ਪਹਿਲਾ ਜਿਹੜਾ ਇਹਦਾ ਵੱਡਾ ਭਰਾ ਸੀ ਇਹ ਤੋਂ ਮਾਤਾ ਦੀ 74 ਲੰਗਾ ਬੈਠ ਹੋ ਗਈ ਸੀ ਉਸ ਤੋਂ ਬਾਅਦ ਫਿਰ ਉਹ ਜਲ ਚਲੇ ਗਿਆ ਸੀ ਜੇਲ ਤੋਂ ਬਾਅਦ ਇਹਦੀ ਜਮਾਨਤ ਕਰਾ ਲਈ ਉਸ ਤੋਂ ਬਾਅਦ ਫਿਰ ਸਵੇਰੇ ਸ਼ਾਮ ਤੱਕ ਸ਼ਰਾਬ ਪੀ ਜਾਂਦੇ ਹੁੰਦੇ ਸੀ ਤੇ ਹੁਣ ਸਾਲੋਂ ਵੀ ਸਵੇਰੇ ਹੀ ਪਤਾ ਲੱਗਿਆ ਤੇ ਰਾਤ ਕਿਤੇ 8-9 ਵਜੇ ਦੇ ਕਰੀਬ ਉਹਨੇ ਛੋਟੇ ਭਰਾ ਨੇ ਆਪਣਾ ਵੱਡਾ ਭਰਾ ਮਾਰਤਾ ਤੇ ਜਿਹੜਾ ਪਿਓ ਸੀ ਉਹ ਜਖਮੀ ਹੋਇਆ ਹਸਪੀਟਲ ਜੀ ਜਿਹਨੇ ਕਦਰ ਕੀਤਾ ਜਬੜੀ ਬਾਦ ਪਹਿਲਾਂ ਉਹ ਵੀ ਰੱਸੀ ਉਹ ਵੀ ਇੱਥੇ ਆ ਜੀ ਕਿੰਨੀ ਕੁ ਉਮਰ ਦੀ ਉਹ ਮਰ ਹੈਗੀ ਆ ਜੀ 40 ਬਸਾਲ ਦਾ ਹੈਗਾ ਕੀ ਨਸ਼ਾ ਕਰਦੇ ਉਹਨੂੰ ਦੋ ਜਾਨ ਬਾਕੀ ਜਿਹੜੇ ਪੋਤੇ ਪੁੱਤ ਜਿ ਸਵੇਰੇ ਆਪਣਾ ਨਸ਼ਾ ਸ਼ਰਾਬ ਪੀ ਲੈਣੀ ਜਿਹੜਾ ਛੋਟਾ ਮੁੰਡਾ ਸੀ ਇਹ ਵੀ ਦਰਦੂਰੂ ਪੀ ਜਾਂਦੇ ਸੀ ਉਮਰ ਕਿੰਨੀ ਸੀ ਛੋਟੇ ਭਾਈ ਦੀ ਸੀ ਛੋਟੇ ਭਰਾ ਦੀ ਹੈਗੀ ਸੀ 30 32 33 ਸਾਲ ਦਾ ਉਹਨਾਂ ਵਿਆਹ ਹੋਇਆ ਸੀ ਦੋਨੇ ਬਿਆਹ ਹੋਏ ਉਹ ਵੀ ਜਿਹੜੀ ਇਹਨਾਂ ਦੇ ਘਰ ਵਾਲੀਆਂ ਉਹਨਾਂ ਵੀ ਬਹੁਤ ਪਰੇਸ਼ਾਨ ਕਰਦੇ ਸੀ ਉਹ ਵੀ ਆਪਣੇ ਬੱਚੇ ਲੈ ਕੇ ਆਪਣੇ ਪੇਕੇ ਬੈਠੀਆਂ ਨੇ ਜਿਹੜਾ ਇਹ ਵੀ ਲੱਗਦਾ ਸੀ ਜਿਹਦੇ ਬੜੇ ਭਾਈ ਨੇ ਵੀ ਮਾਤਾ ਨੂੰ ਮਾਰਿਆ ਸੀਗਾ ਹਾਂਜੀ ਤੇ ਕੀ ਛੋਟੇ ਭਾਈ ਨੂੰ ਗਰੰਦ ਕੀਤਾ ਬੱਸ ਵੀ ਕਿਥੇ ਲੜਦੇ ਰਹਿੰਦੇ ਜੀ ਇੱਥੇ ਵੀ ਦੇਖਦੇ ਨੇ ਇਹਨਾਂ ਪਿੰਡ ਦੇ ਵਿੱਚ ਜਦੋਂ ਜਵਾਨਤ ਕਰਾ ਕੇ ਆਇਆ ਸੀ ਉਦੋਂ ਤੋਂ ਹੀ ਆਸ ਵਿੱਚ ਹੀ ਬਹੁਤ ਵਾਰੀ ਲੜੇ ਨੇ ਕਿੰਨਾ ਟਾਈਮ ਪਹਿਲਾਂ ਲੋਕਾਂ ਨੇ ਬਹੁਤ ਸਮਝਾਇਆ ਹਾਂ ਜੀ ਕਿੰਨਾ ਟਾਈਮ ਹੋ ਗਿਆ ਸੀ ਸੱਤ ਕਿੰਨਾ ਪਹਿਲਾਂ ਹੈ ਉਹ ਵੀ ਹਾਂਜੀ ਹਾਂਜੀ ਪਿੰਡਾਂ ਦੇ ਰੋਕੇ ਸੀ ਉਹਨਾਂ ਨੂੰ ਕੋਈ ਨਹੀਂ ਪਿੰਡ ਵਾਲਿਆਂ ਨੇ ਬਹੁਤ ਸਮਝ ਆਇਆ ਸਰਪੰਚ ਸਾਹਿਬ ਨੇ ਬਹੁਤ ਸਵਾਰੀ ਸਮਝ ਆਇਆ ਪੰਚਾਇਤ ਨੇ ਸਾਹ ਹਾਂਜੀ ਲੜਨ ਦੀ ਵਜ੍ਹਾ ਕੀ ਬਸ ਆਸ ਵਿੱਚ ਜਦੋਂ ਨਸ਼ਾ ਲੁਸ਼ਾ ਦੇ ਵਿੱਚ ਹੋ ਜਾਂਦੀ ਉਦੋਂ ਲੜਾ ਨਹੀਂ ਉਹ ਠੀਕ ਠਾਕ ਰਹਿੰਦੇ ਸੀ ਕਿੰਨੇ ਇਕੱਠੇ ਰਹਿੰਦੇ ਸੀ ਪਿੰਨੇ ਪਹਿਲਾਂ ਇਕੱਠੇ ਰਹਿੰਦੇ ਸੀ ਉਹਣਾ ਜਿੱਥੇ ਆ ਇਹਨਾਂ ਨੇ ਪਿੰਡ ਦੇ ਵਿੱਚ ਆ ਕੇ ਜਿਹਦੀ ਡੈਥ ਹੋਈ ਆ ਇਹਨਾਂ ਨੇ ਮਕਾਨ ਲਿਆ ਸੀ ਵੀ ਚੱਲ ਉਹਦੇ ਨਾਲ ਪਰੇ ਹੋ ਜੀ ਤੇ ਉਹਦੇ ਪਤਾ ਨਹੀਂ ਕੀ ਮਨ ਚ ਆਇਆ ਇੱਥੇ ਆ ਕੇ ਰਾਤ ਹੋ ਗਈ ਕਿਹੜਾ ਪਿੰਡ ਰਹਿੰਦੇ ਜੀ ਇੱਥੇ ਜਿਹੜਾ ਪਿਓ ਤੇ ਜਿਹਦੀ ਡੈਥ ਹੋਈ ਵੱਡੇ ਦਾ ਲੱਗ ਰਹਿੰਦਾ ਸੀ ਛੋਟਾ ਭਰਾ ਦਾਰੂ ਤੋਂ ਲਾਭ ਨਹੀਂ ਕੋਈ ਦੱਸਿਆ ਕਰਦਾ ਜੀ ਦਾਰੂ ਦਾ ਲਾਭਾਜੀ ਦੇਖੋ ਹੋਰ ਨਾ ਸੇ ਬਹੁਤ ਨੇ ਮੈਡੀਕਲ ਨਾ ਸੇ ਹੋ ਗਏ ਇਹਨਾਂ ਪਤਾ ਨਹੀਂ ਸੀ ਲੱਗਦਾ ਕੀ ਖਾਂਦੇ ਨੇ ਕੀ ਨਹੀਂ ਕਹਣਾ ਕੀ ਕਰਨੇ ਪ੍ਰੋਸੈਸ ਦੇ ਦੇਖੋ ਇਸ ਦਾ ਕਹਿੰਦਾ ਜੀ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ ਇੱਕ ਦਿਨ ਬੋਲਦਾ ਸੀ ਕਿ ਜਦੋਂ ਦੋ ਭਾਈ ਵੇ ਲੜਦੇ ਰਹਿੰਦੇ ਸੀ ਇਹਨਾਂ ਦੀ ਮਾਂ ਮਰਨ ਤੋਂ ਪਹਿਲਾਂ ਹਾਂਜੀ ਉਹ ਵੀ ਲੜਦੇ ਸੀ ਜੀ ਬਾਹਰ ਲੜਨਾ ਸ਼ੁਰੂ ਦੇ ਦੇਖੋ ਪਹਿਲਾਂ ਵੀ ਲੜਦੇ ਰਹਿੰਦੇ ਸੀ ਹਾਂਜੀ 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 ਇਹਨਾਂ ਅਰਥੋਂ ਮੇਰਾ ਤਾਂ ਮੰਨ ਤੱਕ ਰਾਤੀਤ ਬਰਾਈਏ ਸੋਇਆ ਹਾਂਜੀ ਜਿਵੇਂ ਬੰਦੇ ਜੱਸੀ ਕੀਰਤ ਨਾਲ ਦੋ ਬੰਦੇ ਐਸਟੜਕ ਲੜਾਈ ਕੇਸ ਦੇ ਵਿੱਚ ਇੱਕ ਬਰਾਡ ਡੈੱਟ ਜਗਾ ਇੱਕ ਇੰਜਨ ਹੈ ਬਾਰੇ ਕੋਈ ਤੀਪਿਆ ਆ ਜਾਏ ਅਸੀਂ ਉਹਨੂੰ ਰੈਕਾ ਕਰਨਾ ਚਾਹੁੰਦੇ ਹਾਂ ਮੱਤੇ ਦੇ ਵਿੱਚ ਪਰ ਨਾਲ ਕੋਈ ਸਾਨੂੰ ਅਵੇਲੇਬਲ ਨਹੀਂ ਹੁੰਦਾ ਜਿਹੜਾ ਇੰਜਨ ਹੈ ਉਹ ਵੀ ਉਹਦੇ ਸਟਾਰਟ ਸਾਲ ਹੈ ਕਿੰਨਾ ਉਹ ਦਾ ਰਾਮ ਸਿੰਘ ਜਿਹੜਾ ਇਹਨਾਂ ਆਹ ਪਿੰਡ ਪੋਨੀਆ ਜਿਹੜਾ ਦੂਸਰਾ ਵੀ ਡੈੱਟ ਫੀਲ ਹੈ ਉਹ ਇਹਨਾਂ ਦਾ ਕਿ ਲੱਗੋ ਉਹ ਇਹਦਾ ਮੰਡਾ ਲੱਗਦਾ ਹੈ ਉਹਦੀ ਕਿੰਨੀ ਉਮਰ ਹੈ ਉਹਦੀ 35 ਸਾਲ ਹੋਊਗੀ 35 ਸਾਲ ਕੀ ਨਾਮ ਕੀ ਹੈ ਉਦਾਜਨ ਜੀਵਨ ਤੇ ਜੀ ਲੱਗਦਾ ਕੀ ਹੈ ਜੀ ਇਸ ਦੀ ਦਮਾਰੇ ਉਹਨੂੰ ਲੱਗੇ ਇਹਦਾ ਪੋਸਟਮੋਰਟਮ ਦੀ ਹੋਰ ਤੋਂ ਬਾਅਦ ਹੀ ਟੇਪ ਹੋਏਗਾ ਜੀ ਜਿਹੜਾ ਜਿਹੜਾ ਮੈਨੂੰ ਜਿਹੜਾ ਰੈਫਰ ਕਰ ਰਹੇ ਉਹਦੇ ਚਿੰਤਾ ਚ ਇਹਦੇ ਜੀ ਇਹ ਵੀ ਅਸੀਂ ਸਰਪੇ ਵੀ ਮਾਰ ਹੈਗੇ ਆ ਹੱfte ਵੀ ਆ ਕੋਈ ਚੀਜ਼ ਦਾ ਬਾਸ ਹਿਆਰ ਨਾ ਬਰੇ ਨਾ ਬਿੱਤ ਹੋ ਨਾ ਸੰਸਦਾਂ ਸਵੇਸੋ ਕੋਈ ਰਾਤ ਨੂੰ ਲੜਾਈ ਹੋਈ ਸੀ ਕਿ ਕਿਸਾਂ ਤੇ ਕਿਹੜੇ ਬੰਦੇ ਹੋਏ ਪਿੰਡ ਪੁੰਨੀਆਂ ਦੇ ਵਿੱਚ ਨਾ ਇੱਕ ਭਰਾ ਨੇ ਭਰਾ ਨੂੰ ਮਾਰ ਦਿੱਤਾ ਗਲਬੀਰ ਸਿੰਘ ਦਾ ਦਲਵੀਰ ਸਿੰਘ ਭਰਾ ਨੇ ਆਪਣੇ ਜਗਜੀਵਨ ਭਰਾ ਨੂੰ ਉਹ ਸੰਭਾਲ ਨਾਲ ਕੁੱਟਕੁੱਟੇ ਮਾਰ ਦਿੱਤਾ ਤੇ ਆਪਣੇ ਬਜ਼ੁਰਗ ਨੂੰ ਜਖਮੀ ਕਰ ਦਿੱਤਾ ਕਿ ਕਿੰਨੇ ਜੀ ਦੇ ਰਹੇ ਇਹ ਸਾਲ ਸ਼ਾਮ ਦਾ 7:30 9:00 ਵਜੇ ਦੀ ਦੌਲਤ ਨੂੰ ਮਿਸ਼ਾਤ ਜਿੱਤਾ ਦੀ ਬਸ ਹਾਂ ਨਸੀਦੀ ਕਿਸਮ ਦਾ ਬੰਦਾ ਹੈ ਤੇ ਆਪ ਵੀ ਕਿਉਂ ਉਹ ਬੈਠੇ ਉੱਤੇ ਤਰਾ ਵਗੈਰਾ ਪਿੰਦੇ ਕਿ ਲੰਬੀਸ਼ ਕੀ ਰਹੀਏ ਬੰਦੇ ਦੇ ਕੀ ਕਾਰਨ ਕੀ ਰਹੇ ਇਹਨੇ ਆਪਣੇ ਬਜ਼ੁਰਗ ਨੇ ਆਪਣੀਆਂ ਕੁੜੀਆਂ ਦੇ ਨਾਂ ਤੇ ਜਿਹੜੀ ਹੈਗੀ ਉਸ ਜ਼ਮੀਨ ਲਵਾ ਦਿੱਤੀ ਸੀ ਉਹ ਸਾਰਿਆਂ ਨੂੰ ਹਿੱਸੇ ਦੇ ਦਿੱਤੇ ਸੀਗੇ ਲੇਕਿਨ ਇਹ ਹੋਰ ਮੰਗ ਰਿਹਾ ਸੀ ਇਹ ਕਹਿੰਦਾ ਸੀ ਬਜ਼ੁਰਗ ਮੈਨੂੰ ਵੱਧ ਜ਼ਮੀਨ ਦੇ ਦੇ। ਇਹ ਗੱਲ ਚਾਹੀਏ ਨਾਂ ਕਿਸ ਦੇ ਲਈ ਉਮਰ ਕੀ ਹੈ? ਉਹਦਾ ਨਾਂ ਸੀਗਾ ਜਗਜੀਵਨ ਸਿੰਘ ਉਮਰ ਉਹ 38 ਸਾਲ ਆ। ਇਹ ਬਜ਼ੁਰਗ ਦੀ ਉਮਰ ਕੀ ਹੈ? ਬਜ਼ੁਰਗ ਦੀ ਉਮਰ 70 ਸਾਲ ਆ। ਕੀ ਪੋਜੀਸ਼ਨ ਦੀ ਬਜ਼ੁਰਗ ਦੀ? ਪੋਜੀਸ਼ਨ ਠੀਕ ਹੈ ਬਜ਼ੁਰਗ ਠੀਕ ਨੇ। ਜਿਹੜੇ ਦਗਰੀਵਨ ਦੀ ਡੈਥ ਹੋਈ ਸੀ ਨਾ ਇਹ ਵੀ ਸੁਣਾ ਜਿਹੜੇ ਵੀ ਡੈਥ ਹੋਈ ਆ ਉਹਨੇ ਵੀ ਪਹਿਲਾਂ ਆਪਣੀ ਮਾਂ ਦਾ ਕਤਲ ਕੀਤਾ ਸੀ ਹਾਂ ਉਹਦੇ ਪਹਿਲਾਂ ਆਪਣੀ ਮਾਂ ਦਾ ਕਤਲ ਕਰ ਦਿੱਤਾ ਸੀਗਾ ਜਿਹੜਾ ਬੰਦੇ ਦੇ ਅੱਜ ਮਰ ਤਾਇਆ ਉਹਨੇ ਪਹਿਲਾਂ ਆਪਣੀ ਮਾਂ ਮਾਰਤੀ ਸੀ ਤੋਂਵਾ ਭਰਾ ਦੀ ਸੀ ਪਹਿਲਾਂ ਹੀ ਲੜਾਈ ਦੇ ਕੋਈ ਮਾਮਲੇ ਆਏ ਨੇ ਸਾਹਮਣੇ ਜੀ ਰੋਟੀਨ ਮੈਟਰ ਤੇ ਆਉਂਦੇ ਨੇ ਸ਼ਰਾਬੀ ਕਿਸਮ ਦੇ ਆਦਮ ਨੇ ਦੋ ਜਿਹੜੇ ਹੁਣ ਬਾਰੀ ਆ ਉਹਦੇ ਪਹਿਲਾਂ ਵੀ ਪਰਚਾ ਹੈਗਾ ਜੀ ਇਹ ਆਪਣੇ ਆਪਣੇ ਉੱਪਰ ਆ ਰੂ ਮਾਰੇ ਨਾ ਪਹਿਲਾਂ ਕੋਈ ਪਰਚਾ ਨਹੀਂ ਇਹਨਾਂ ਹੋ ਤੇ ਦੋਸ਼ੀ ਪਰ ਆ ਰਿਹਾ ਕਿ ਗ੍ਰਿਫਤਾਰ ਕਰ ਲਿਆ ਗ੍ਰਿਫਤਾਰ ਕਰ ਲਿਆ ਕਿ ਮੁਕਤ ਹੋ ਗਏ ਮੁਕਤਵਾਦ ਹੋ ਗਿਆ